ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਇੱਕ ਬੱਚੀ ਮਾਂ ਦੀ ਗੋਦ ਦੇ ਵਿੱਚ ਤੁਸੀਂ ਦੇਖਦੇ ਪਏ ਹੋ, ਜੋ ਕਿ ਚਾਈਨਾ ਡੋਰ ਦੀ ਲਪੇਟ ਦੇ ਵਿੱਚ ਆਈ ਹੋਈ ਹੈ। ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਜਿਹੜਾ ਗਲ ਦੇ ਉੱਤੇ ਟਾਂਕੇ ਲੱਗੇ ਹੋਏ ਸੀ। ਤਸਵੀਰਾਂ ਕੁਝ ਐਸੀਆਂ ਵੀ ਸਾਹਮਣੇ ਆਈਆਂ ਜਿਹੜੀਆਂ ਕਿ ਅਸੀਂ ਤੁਹਾਡੇ ਨਾਲ ਸਾਂਝੀਆਂ ਤੇ ਨਹੀਂ ਕਰ ਸਕਦੇ, ਕਿਉਂਕਿ ਦਿਲ ਦੇ ਹਿਲਾਉਣ ਵਾਲੀਆਂ ਉਹ ਤਸਵੀਰਾਂ ਨੇ। ਦਿਲ ਨੂੰ ਕਾਬੂ ਕਰਨਾ ਮੁਸ਼ਕਲ ਹੋ ਜਾਂਦਾ ਉਹਨਾਂ ਤਸਵੀਰਾਂ ਨੂੰ ਦੇਖ ਕੇ। ਇਸ ਕਰਕੇ ਉਹ ਤਸਵੀਰਾਂ ਤਾਂ ਤੁਹਾਡੇ ਨਾਲ ਨਹੀਂ ਸਾਂਝੀਆਂ ਕਰ ਸਕਦੇ, ਪਰ ਹਾਲਾਤ ਬੱਚੀ ਦੇ ਉਹਨਾਂ ਤਸਵੀਰਾਂ ਦੇ ਵਿੱਚ ਬਹੁਤ ਜ਼ਿਆਦਾ ਨਾਜ਼ੁਕ ਨਜ਼ਰ ਆ ਰਹੇ ਸੀ, ਜਿਹਦੇ ਵਿੱਚ ਕਿ ਉਸ ਤਸਵੀਰ ਦੇ ਵਿੱਚ ਦੇਖਣ ਨੂੰ ਲੱਗਦਾ ਪਿਆ ਸੀ ਕਿ ਜਿਹੜੀ ਡੋਰ ਆ ਉਹ ਕਾਫੀ ਹੱਦ ਅੰਦਰ ਤੱਕ ਜਿਹੜੀ ਹੈ ਉਹ ਧੱਸ ਚੁੱਕੀ ਸੀ ਤੇ ਕਾਫੀ ਜ਼ਿਆਦਾ ਜਿਹੜਾ ਆ ਉਹ ਬੇਟੀ ਦੇ ਮੂੰਹ ਨੂੰ ਉਸਨੇ ਕੱਟ ਲਗਾਇਆ ਹੋਇਆ ਸੀ। ਹਾਂ, ਡਾਕਟਰਾਂ ਦੀ ਮਿਹਨਤ ਦੇ ਨਾਲ ਬੱਚੀ ਦੇ ਗਲ ਦੇ ਉੱਤੇ ਟਾਂਕੇ ਲਗਾ ਕੇ ਉਸ ਨੂੰ ਠੀਕ ਕਰ ਦਿੱਤਾ ਗਿਆ, ਪਰ ਬਹੁਤ ਬੁਰੇ ਹਾਲਾਤ ਸੀ। ਚਾਈਨਾ ਡੋਰ ਜਿਹੜੀ ਕਿ ਲੋਕ ਆਪਣੇ ਬੱਚਿਆਂ ਨੂੰ ਪਤੰਗ ਚੜਾਉਣ ਦੇ ਲਈ ਬੜੇ ਚਾਅ ਨਾਲ ਲੈ ਕੇ ਦਿੰਦੇ ਆ ਤੇ ਕਈ ਬੱਚਿਆਂ ਦੀ ਜਿੱਦ ਕਰਨ ਦੇ ਉੱਤੇ ਵੀ ਲੈ ਕੇ ਦਿੰਦੇ ਨੇ, ਪਰ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਬੱਚੇ ਕਿਸੇ ਹੋਰ ਦੇ ਬੱਚੇ ਦੀ ਜਿਹੜਾ ਆ ਉਹ ਵੱਡੇ ਤਰੀਕੇ ਨਾਲ ਨੁਕਸਾਨ ਕਰ ਸਕਦੇ ਨੇ ਚਾਈਨਾ ਡੋਰ ਦੇ ਨਾਲ। ਬਹੁਤ ਸਾਰੀ ਚਾਈਨਾ ਡੋਰ ਜਿਹੜੀ ਏ ਉਹ ਵਿਕਦੀ ਹੈ ਮਾਰਕੀਟ ਦੇ ਵਿੱਚ, ਹਾਲਾਂਕਿ ਇਸ ਨੂੰ ਅਨਲੀਗਲ ਜਿਹੜਾ ਆ ਉਹ ਕਰਾਰ ਦਿੱਤਾ ਹੋਇਆ ਹੈ, ਫਿਰ ਵੀ ਇਹ ਡੋਰ ਜਿਹੜੀ ਏ ਬਾਰ-ਬਾਰ ਕਿਤੇ ਨਾ ਕਿਤੇ ਚੋਰੀ ਛੱਪੀ ਵਿਕਦੀ ਜਾ ਰਹੀ ਹੈ। ਇਹ ਡੋਰ ਨੇ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਆ ਉਹ ਕਤਲ ਕਰਨ ਦੀ ਕੋਸ਼ਿਸ਼ ਕੀਤੀ ਤੇ ਬਹੁਤ ਸਾਰੇ ਲੋਕਾਂ ਦੇ ਕਤਲ ਵੀ ਕੀਤੇ। ਇਹ ਚਾਈਨਾ ਡੋਰ ਇੱਕ ਕਾਤਲ ਡੋਰ ਹੈ, ਇਸ ਤੋਂ ਸਾਵਧਾਨ ਰਹਿਣ ਦੀ ਲੋੜ ਹੈ ਤੇ ਜਿਹੜੇ ਲੋਕ ਇਸ ਨੂੰ ਵੇਚਦੇ ਜਾਂ ਜਿਹੜੇ ਲੋਕ ਇਸ ਦੀ ਵਰਤੋਂ ਕਰਦੇ ਹਨ, ਉਹਨਾਂ ਨੂੰ ਇੱਕ ਹੀ ਬੇਨਤੀ ਹੈ ਕਿ ਇਹ ਨਾ ਵੇਚੋ ਤੇ ਨਾ ਵਰਤੋ, ਕਿਉਂਕਿ ਤੁਹਾਡੇ ਵੇਚਣ ਦੇ ਨਾਲ ਜਾਂ ਤੁਹਾਡੇ ਵਰਤਣ ਦੇ ਨਾਲ ਹੋ ਸਕਦਾ ਆ ਕੱਲ੍ਹ ਨੂੰ ਤੁਹਾਡੇ ਹੀ ਕਿਸੇ ਆਪਣੇ ਦੀ ਜਾਨ ਖਤਰੇ ਦੇ ਵਿੱਚ ਆ ਜਾਵੇ। ਪਰ ਕੀ ਕਹਿ ਸਕਦੇ ਆ, ਤੁਹਾਨੂੰ ਲੋਕਾਂ ਨੂੰ ਇਸ ਗੱਲ ਦੀ ਸੋਝੀ ਨਾ ਸੀ, ਨਾ ਹੈ ਤੇ ਨਾ ਸ਼ਾਇਦ ਹੋਵੇਗੀ। ਬਹੁਤ ਸਾਰੇ ਥਾਵਾਂ ਤੇ ਅਸੀਂ ਇਹ ਵੀ ਦੇਖਿਆ ਕਿ ਬਹੁਤ ਸਾਰੇ ਲੋਕ ਚੋਰੀ ਛੱਪੀ ਇਹਨਾਂ ਡੋਰਾਂ ਨੂੰ ਵੇਚ ਹੀ ਜਾਂਦੇ ਤੇ ਬਹੁਤ ਸਾਰੇ ਲੋਕ ਇਹਨਾਂ ਡੋਰਾਂ ਨੂੰ ਜਿਹੜਾ ਆ ਉਹ ਚੋਰੀ ਛੱਪੀ ਖਰੀਦ ਕੇ ਵੀ ਪਤੰਗਾਂ ਚੜਾਉਂਦੇ ਨੇ। ਸ਼ਹਿਰਾਂ ਦੇ ਵਿੱਚ ਪੁਲਿਸ ਨੇ ਰੇਡ ਕਰਕੇ ਬਹੁਤ ਸਾਰੇ ਲੋਕਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਪਿਛਲੇ ਸਾਲ ਬਹੁਤ ਜ਼ਿਆਦਾ ਰੇਡਸ ਹੋਈਆਂ ਸੀ, ਪਰ ਪਿੰਡਾਂ ਥਾਵਾਂ ਦੇ ਵਿੱਚ ਚੋਰੀ ਛੱਪੀ ਕਿਤੇ ਨਾ ਕਿਤੇ ਚਾਈਨਾ ਡੋਰ ਦੇ ਨਾਲ ਪਤੰਗਾਂ ਚੜ੍ਹਦੀਆਂ ਰਹੀਆਂ ਤੇ ਪਤੰਗਾਂ ਦੀਆਂ ਡੋਰਾਂ ਲੋਕਾਂ ਦੇ ਕੰਨ, ਗਲੇ ਤੇ ਮੱਥੇ, ਮੂੰਹ ਵੱਢਦੀਆਂ ਰਹੀਆਂ। ਇਸੇ ਦੇ ਨਾਲ ਬਹੁਤ ਸਾਰੇ ਪੰਛੀ ਜਾਨਵਰ ਵੀ ਇਸ ਚਾਈਨਾ ਡੋਰ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ, ਪਰ ਲੋਕ ਕਿੱਥੇ ਟਲਦੇ ਨੇ? ਕੀ ਕਹਿ ਸਕਦੇ ਆ? ਤੁਸੀਂ ਇਸ ਦੇ ਉੱਤੇ ਆਪਣਾ ਕਮੈਂਟ ਕਰਕੇ ਕੀ ਕਹੋਗੇ? ਆਪਣਾ ਕਮੈਂਟ ਜ਼ਰੂਰ ਕਰਿਓ, ਆਪਣੀ ਰਾਏ ਜ਼ਰੂਰ ਦਿਓ ਕਿ ਚਾਈਨਾ ਡੋਰ ਦੇ ਉੱਤੇ ਕਿਸ ਤਰ੍ਹਾਂ ਦੀ ਲਗਾਮ ਲੱਗਣੀ ਚਾਹੀਦੀ ਹੈ ਤੇ ਕਿਸ ਤਰ੍ਹਾਂ ਦੀ ਰੋਕ ਲੱਗਣੀ ਚਾਹੀਦੀ ਹੈ, ਤਾਂ ਕਿ ਇਸ ਡੋਰ ਦਾ ਪੂਰੀ ਤਰ੍ਹਾਂ ਭਾਰਤ ਦੇ ਵਿੱਚੋਂ ਬਾਈਕਾਟ ਹੋ ਸਕੇ। ਧੰਨਵਾਦ।
ਮੇਰਾ ਨਾਮ ਸੁਖਚੈਨ ਸਿੰਘ ਜੀ, ਪਿੰਡ ਮੂਲਿਆਂਵਾਲ, ਡਾਕਖਾਨਾ ਧਾਰੀਵਾਲ, ਗੁਰਦਾਸਪੁਰ ਦੇ। ਬੱਚੇ ਦੀ ਉਮਰ ਜੀ 3.5 ਸਾਲ ਹੈ ਜੀ। ਅਸੀਂ ਬੱਚਿਆਂ ਦੇ ਇੱਥੇ ਬਟਾਲੇ ਸ਼ਹਿਰ, ਬੱਚਿਆਂ ਦੇ ਨਾਨਕੇ ਬਟਾਲੇ ਕੋਲੇ, ਉੱਥੇ ਵਾਪਸ ਜਾ ਰਹੇ ਸੀ ਤੇ ਬਟਾਲੇ ਬਿਜਲੀ ਘਰ ਕੋਲੇ ਜੀਟੀ ਰੋਡ ਤੇ ਬਿਲਕੁਲ ਨੋਰਮਲ ਸਪੀਡ 'ਚ ਆਪਾਂ ਮੋਟਰਸਾਈਕਲ ਤੇ ਜਾ ਰਹੇ ਸੀ। ਇਹ ਬੱਚੀ ਆਪਣੀ ਮਾਤਾ ਦੀ ਮਾਮਾ ਦੀ ਗੋਦ ਵਿੱਚ ਪਿੱਛੇ ਬੈਠੀ ਸੀ। ਚਾਈਨਾ ਵਾਲੀ ਡੋਰ ਪਤਾ ਨਹੀਂ ਕਿੱਥੋਂ ਆਈ, ਉੱਪਰੋਂ ਆਈ ਤੇ ਸਿੱਧਾ ਇਹਦੇ ਸਾਰਾ ਕੁਝ ਬਹੁਤ ਜ਼ਿਆਦਾ ਡੈਮੇਜ, ਬਹੁਤ ਜ਼ਿਆਦਾ ਜ਼ਖਮੀ ਕਰਕੇ ਚਲੀ ਗਈ।
ਭਾਈ, ਕਿੰਨੇ ਟਾਂਕੇ ਲੱਗੇ ਬੱਚੀ ਦੇ ਤੇ ਕਿੱਦਾਂ ਦੇ ਹਾਲਾਤ ਸੀ ਤੇ ਤੁਹਾਡੇ ਮਨ ਤੇ ਕੀ ਗੁਜ਼ਰੀ? ਮੈਨੂੰ ਯਾਦ ਹੈ ਕਿ ਚਲੋ ਪਿਓ ਦੇ ਮਨ ਤੇ ਕੀ ਗੁਜ਼ਰੇਗੀ, ਪਰ ਫਿਰ ਵੀ ਆਪਣੇ ਲਫ਼ਜ਼ਾਂ 'ਚ ਦੱਸ ਦਿਓ ਕਿੰਨੇ ਟਾਂਕੇ ਲੱਗੇ?
ਮੈਂ ਤੇ ਗਿਣਤੀ ਨਹੀਂ ਕਰ ਸਕਿਆ ਕਿ ਬਹੁਤ ਪਰੇਸ਼ਾਨ ਆ ਤੇ ਮਤਲਬ ਹੁਣ ਵੀ ਪਰੇਸ਼ਾਨੀ ਆ। ਮੇਰੇ ਦੋਸਤਾਂ ਨੇ ਮੈਨੂੰ ਫੋਟੋ ਜਦੋਂ ਦੇਖੀ ਆ ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ 65 ਤੋਂ ਪਲੱਸ ਜਿਹੜੇ ਆ, 65 ਤੋਂ ਜ਼ਿਆਦਾ ਜਿਹੜੇ ਉੱਪਰਲੀ ਸਕਿਨ ਤੇ ਟਾਂਕੇ ਆ, ਜਿਹੜੀ ਅੰਦਰਲੀ ਚਾਰ ਲੇਅਰਸ ਡਾਕਟਰ ਨੇ ਸਟਿਚ ਕੀਤੀਆਂ, ਉਹਦੇ ਵਿੱਚ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨੇ ਕੁ ਟਾਂਕੇ ਲੱਗੇ ਹੋਣਗੇ। ਉਹਨਾਂ ਦੇ ਠੋਡੀ ਤੇ, ਗਲ ਤੇ ਤੇ ਦਸਤਾਰ ਤੇ ਕੱਟ ਲੱਗਾ ਸੀ, ਜੋ ਹੁਣ ਥੋੜ੍ਹਾ ਜਿਹਾ ਠੀਕ ਹੋ ਚੁੱਕਾ ਹੈ। ਦਸਤਾਰ ਸਾਰੀ ਕੱਟੀ ਗਈ ਸੀ ਇੱਥੋਂ ਲੰਘ ਕੇ, ਜਦੋਂ ਡੋਰ ਲੰਘ ਕੇ ਗਈ ਉਹਦੇ ਵੱਜ ਕੇ, ਤੇ ਬਹੁਤ ਜ਼ਿਆਦਾ ਮਤਲਬ ਉਹਦਾ ਬੱਚੇ ਦੀ ਮੰਮਾ ਦਾ ਨੁਕਸਾਨ ਹੋਣੋਂ ਬਚ ਗਿਆ, ਪਰ ਬੱਚੀ ਬਹੁਤ ਜ਼ਿਆਦਾ ਮਤਲਬ ਨੁਕਸਾਨ ਕਰਕੇ ਗਈ। ਹਸਪਤਾਲ ਸਰਬਸੁਖ ਹਸਪੀਟਲ ਬਟਾਲਾ, ਜਿਹੜਾ ਡਾਕਟਰ ਸਾਹਿਬਾਨ ਦਾ, ਮੈਨੇਜਮੈਂਟ ਦਾ ਬਹੁਤ ਵਧੀਆ ਰੋਲ ਜੀ, ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਕੀਤਾ। ਪਰਮਾਤਮਾ ਉਹਨਾਂ ਨੂੰ ਹੋਰ ਸੁਮੱਤ ਬਲ ਬੁੱਧ ਬਖਸ਼ੇ। ਤੇ ਮੈਂ ਇਹੋ ਕਹਿਣਾ ਚਾਹਾਂਗਾ ਵੀ ਮਤਲਬ ਆਮ ਲੋਕ ਤੇ ਸਰਕਾਰਾਂ ਨੂੰ, ਪਹਿਲਾਂ ਤੇ ਆਮ ਲੋਕਾਂ ਨੂੰ ਬੇਨਤੀ ਕਰਾਂਗਾ ਵੀ ਜਿਹੜੀ ਚਾਈਨਾ ਡੋਰ ਦਾ ਵਾ ਪੂਰਨ ਤੌਰ ਤੇ ਸਪਸ਼ਟ ਬਾਈਕਾਟ ਕੀਤਾ ਜਾਵੇ। ਪਾਬੰਦੀਸ਼ੁਦਾ ਚਾਈਨਾ ਡੋਰ ਆ, ਫਿਰ ਵੀ ਕੁਝ ਇਲੀਗਲ ਤਰੀਕੇ ਨਾਲ ਜੋ ਇਹ ਮਤਲਬ ਸਰਕਾਰ ਲੋਕ ਖਰੀਦਦੇ ਆ ਜਾਂ ਵੇਚਦੇ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਇਹ ਰਿਕੁਐਸਟ ਹੈ ਜੀ।
ਮੈਂ ਸਿਮਰਨ ਕੌਰ, ਪਿੰਡ ਮੂਲਿਆਂਵਾਲ ਧਾਰੀਵਾਲ ਤੋਂ ਹਾਂ।
ਕੀ ਕਹਿਣਾ ਚਾਹੁੰਦੇ ਹੋ ਬੱਚੀ ਨਾਲ ਇਹ ਹਾਦਸਾ ਹੋਇਆ?
ਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਜੋ ਸਾਡੇ ਨਾਲ ਹੋਇਆ ਕਿਸੇ ਪੇਰੈਂਟਸ ਨਾਲ ਨਾ ਹੋਵੇ। ਸੋ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜੀ ਇਹ ਕਿਲਰ ਥਰੈਡ ਆ, ਜਿਹਨੂੰ ਅਸੀਂ ਚਾਈਨਾ ਡੋਰ ਕਹਿੰਦੇ ਹਾਂ ਜਾਂ ਗੱਟੂ ਕਹਿੰਦੇ ਹਾਂ, ਇਸ 'ਤੇ ਪੂਰੀ ਤਰ੍ਹਾਂ ਰੋਕ ਲੱਗਣੀ ਚਾਹੀਦੀ ਹੈ। ਬਾਜ਼ਾਰਾਂ ਵਿੱਚ ਜਾਂ ਕਿਸੇ ਦੇ ਘਰਾਂ ਵਿੱਚ ਇਹ ਆਉਂਦੀ ਆ, ਕਿੱਦਾਂ ਆਉਂਦੀ ਹੈ, ਇਹ ਸਭ ਇਹ ਜਾਣਦੇ ਨੇ। ਸੋ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨਾਲ ਵੀ ਇਹੋ ਜਿਹਾ ਹਾਦਸਾ ਹੋਵੇ। ਸੋ ਪਲੀਜ਼ ਰਿਕੁਐਸਟ ਇਹ ਹੈ ਕਿ ਜਿੰਨੀ ਹੋ ਸਕੇ ਲੀਗਲੀ ਤੌਰ 'ਤੇ ਇਸ 'ਤੇ ਉਹ ਵੀ ਮਾਂ ਪਿਓ ਨੂੰ ਸੋਚਣਾ ਚਾਹੀਦਾ ਹੈ ਕਿ ਸਾਡਾ ਵੀ ਬੱਚਾ ਹੈ, ਅਸੀਂ ਉਹਨੂੰ ਜੇ ਉਹ ਜਿੱਦ ਕਰਦਾ ਹੈ ਤਾਂ ਉਹਦੀ ਜਿੱਦ ਪੁਗਾਈ ਨਾ ਜਾ ਸਕੇ, ਕਿਉਂਕਿ ਇਹ ਜਿਹੜੀ ਡੋਰ ਹੈ, ਹੋਰ ਵੀ ਚੀਜ਼ਾਂ ਨੇ, ਉਹਨਾਂ ਨੂੰ ਉਹ ਲਿਆ ਕੇ ਦਿਓ ਤਾਂ ਜੋ ਇਹ ਕਿਲਰ ਥਰੈਡ ਤੋਂ ਬਚ ਸਕਣ।
ਹਸਪਤਾਲ ਦਾ ਰੋਲ ਕਿੱਦਾਂ ਰਿਹਾ?
ਹਸਪਤਾਲ ਦਾ ਰੋਲ ਵੀਰ ਜੀ ਬਹੁਤ ਵਧੀਆ, ਸਰਬਸੁੱਖ ਹਸਪੀਟਲ ਬਟਾਲੇ ਤੋਂ ਅਸੀਂ ਬਹੁਤ ਵਧੀਆ, ਇਹਨਾਂ ਨੇ ਡਾਕਟਰਾਂ ਨੇ ਟਰੀਟ ਕੀਤਾ ਸਾਨੂੰ ਬਹੁਤ ਵਧੀਆ ਤਰੀਕੇ ਨਾਲ। ਹੁਣ ਤੱਕ ਸਾਨੂੰ 10 ਦਿਨ ਹੋ ਗਏ ਆ ਇੱਥੇ। ਸੋ ਸਾਡਾ ਜੋ ਟਰੀਟਮੈਂਟ ਸੀਗਾ, ਜੋ ਵੀ ਬੱਚੇ ਦਾ ਕਹਿ ਲਈਏ ਕਿ ਔਰਲ ਜਾਂ ਜਿੱਦਾਂ ਵੀ ਸਸਪੈਂਸ਼ਨ ਚੱਲ ਰਹੇ ਸੀਗੇ, ਉਹ ਸਭ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਨੂੰ ਟਰੀਟ ਕੀਤਾ ਆ। ਸੋ ਡਾਕਟਰਾਂ ਦੇ ਬਹੁਤ ਧੰਨਵਾਦੀ ਹਾਂ, ਇੱਥੋਂ ਦੀ ਟੀਮ ਦੇ।
ਹਸਪੀਟਲ ਦਾ ਨਾਮ ਸਰਬਸੁਖ ਹਸਪੀਟਲ ਬਟਾਲਾ ਹੈ। ਮੈਂ ਡਾਕਟਰ ਹਰਪ੍ਰੀਤ ਕੌਰ, ਪੇਸ਼ੈਂਟ ਦੀ ਆਪਰੇਟਿੰਗ ਸਰਜਨ ਹਾਂ। ਜਦੋਂ ਬੱਚੀ ਸਾਡੇ ਕੋਲ ਆਈ ਤੇ ਬੱਚੀ ਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਸੀਗੀ। ਬੱਚੇ ਦਾ ਬਹੁਤ ਬਲੱਡ ਲਾਸ ਹੋ ਚੁੱਕਿਆ ਸੀਗਾ। ਬੱਚੇ ਦੇ ਫੇਸ ਤੇ ਲੈਸੀਰੇਟਡ ਵੂੰਡ, ਜਿਹੜਾ ਕਿ ਬਿਲਕੁਲ ਚੀਰਦਾ ਹੋਇਆ ਉਹਦੇ ਬਲੱਡ ਵੈਸਲਸ, ਮੇਨ ਵੈਸਲਸ ਤੱਕ ਪਹੁੰਚ ਚੁੱਕਿਆ ਸੀਗਾ ਤੇ ਉਹਦੀਆਂ ਬਿਲਕੁਲ ਮੇਨ ਬਲੱਡ ਦੀਆਂ ਵੈਸਲਸ, ਕੈਰੋਟਿਡ ਵੈਸਲਸ ਜਿਹਨੂੰ ਕਹਿੰਦੇ ਨੇ ਜਾਂ ਫਿਰ ਇੰਟਰਨਲ ਜੁਗੂਲਰ ਵੈਸਲਸ, ਉਹ ਪੂਰੀਆਂ ਹੀ ਐਕਸਪੋਜ਼ ਹੋ ਚੁੱਕੀਆਂ ਸੀਗੀਆਂ ਤੇ ਪੇਸ਼ੈਂਟ ਨੂੰ ਬਿਲਕੁਲ ਪੀਲਾ ਪੈ ਚੁੱਕਿਆ ਸੀਗਾ ਮਰੀਜ਼ ਇੱਕਦਮ, ਇੰਨਾ ਜ਼ਿਆਦਾ ਬਲੱਡ ਲਾਸ ਸੀਗਾ। ਪੇਸ਼ੈਂਟ ਨੂੰ ਅਸੀਂ ਇਮੀਡੀਏਟਲੀ ਟ੍ਰੀਟਮੈਂਟ ਵਾਸਤੇ ਲਿਆ ਗਿਆ। ਪੇਸ਼ੈਂਟ ਨੂੰ ਜਿਹੜੇ ਸਟਾਰਟਿੰਗ 'ਚ ਜੋ ਵੀ ਦੇ ਸਕਦੇ ਸੀਗੇ, ਉਹਨਾਂ ਦੀ ਰਿਸਸਿਟੇਟ, ਸਮਝ ਲਓ ਕਿ ਉਹਨਾਂ ਨੂੰ ਮੈਨੇਜ ਕਰਨ ਵਾਸਤੇ ਜੋ ਵੀ ਡਰੱਗਸ ਜੋ ਵੀ ਕਰਨਾ ਸੀਗਾ, ਉਹ ਸਟਾਰਟ ਕੀਤਾ। ਉਹਨਾਂ ਦੀ ਸਰਜਰੀ ਦਾ ਪ੍ਰੋਸੈਸ ਅਸੀਂ ਮੀਨਵਾਈਲ ਸਟਾਰਟ ਕੀਤਾ ਤੇ ਪੇਸ਼ੈਂਟ ਨੂੰ ਇਮੀਡੀਏਟ ਸਰਜਰੀ ਵਾਸਤੇ ਲਿਆ ਗਿਆ ਤੇ ਪੇਸ਼ੈਂਟ ਦੀ ਲੇਅਰ ਬਾय ਲੇਅਰ ਸੂਚਰਿੰਗ, ਉਹਨੂੰ ਮੈਨੇਜ ਕਰਨਾ ਸਾਡੇ ਲਈ ਥੋੜਾ ਡਿਫਿਕਲਟ ਸੀਗਾ ਕਿਉਂਕਿ ਇੱਕ ਤੇ ਬੱਚਾ ਸੀਗਾ, ਦੂਸਰਾ ਬਲੱਡ ਲਾਸ ਸੀਗਾ। ਪੇਸ਼ੈਂਟ ਨੂੰ ਬਲੱਡ ਟਰਾਂਸਫਿਊਜ਼ਨਸ ਵੀ ਕੀਤੀਆਂ ਗਈਆਂ ਤੇ ਇਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਆਈਸੀਯੂ ਮੈਨੇਜਮੈਂਟ ਪਲੱਸ ਆਪਣੇ ਸਰਜਰੀ ਓਟੀ ਮੈਨੇਜਮੈਂਟ ਕਰਕੇ ਪੇਸ਼ੈਂਟ ਨੂੰ ਰਿਕਵਰ ਕੀਤਾ ਗਿਆ। ਮੈਂ ਇਹ ਮੈਸੇਜ ਸਰਕਾਰ ਨੂੰ ਪਲੱਸ ਮੈਂ ਇਹ ਮੈਸੇਜ ਆਮ ਜਨਤਾ ਨੂੰ ਵੀ ਦੇਣਾ ਚਾਹੁੰਦੀ ਹਾਂ ਕਿ ਜੋ ਡੋਰ ਕਿਸੇ ਲਈ ਲਾਈਫ ਥ੍ਰੈਟਨਿੰਗ ਹੋ ਸਕਦੀ ਹੈ, ਇਹ ਅੱਜ ਇਹ ਬੱਚਾ ਸਫਰ ਹੋਇਆ, ਕੱਲ ਨੂੰ ਤੁਹਾਡਾ ਆਪਣਾ ਬੱਚਾ ਸਫਰ ਹੋ ਸਕਦਾ, ਤੁਸੀਂ ਆਪ ਸਫਰ ਹੋ ਸਕਦੇ ਹੋ, ਤੁਹਾਨੂੰ ਮੁਸ਼ਕਿਲ ਆ ਸਕਦੀ ਹੈ ਤੇ ਇਸ ਡੋਰ ਨੂੰ ਬਿਲਕੁਲ ਵੀ ਯੂਜ਼ ਨਾ ਕੀਤਾ ਜਾਏ। ਤੇ ਸਰਕਾਰ ਨੂੰ ਮੇਰੀ ਇਹ ਅਪੀਲ ਹੈ ਕਿ ਜਿਹੜੀ ਇਹ ਡੋਰ ਲੋਕਾਂ ਵਾਸਤੇ ਜਾਨ, ਲੋਕਾਂ ਦੀ ਲਾਈਫ ਥ੍ਰੈਟਨਿੰਗ ਬਣ ਰਹੀ ਹੈ ਤੇ ਇਸ ਡੋਰ ਦੇ ਉੱਤੇ ਸਖਤ ਪਾਬੰਦੀ ਕੀਤੀ ਜਾਏ, ਇਸ ਡੋਰ ਨੂੰ ਬੈਨ ਕੀਤਾ ਜਾਏ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ। ਬੱਚੀ ਦਾ ਸ਼ੁਰੂ ਤੋਂ ਲੈ ਕੇ ਟ੍ਰੀਟਮੈਂਟ ਜਿਹੜਾ ਹੈ ਉਹ ਹੁਣ ਮੇਰੇ ਕੋਲ ਹੀ ਚੱਲ ਰਿਹਾ ਹੈ, ਬੱਚੀ ਦੇ ਫਾਲੋ ਅਪ ਹੋ ਰਹੇ ਨੇ। ਅਸੀਂ ਲੇਅਰ ਬਾय ਲੇਅਰ ਸੂਚਰਿੰਗ ਕੀਤੀ ਸੀਗੀ। ਕੋਸ਼ਿਸ਼ ਕੀਤੀ ਗਈ ਹੈ ਸਾਡੇ ਵੱਲੋਂ ਕਿ ਇਹਨਾਂ ਨੂੰ ਮਿਨੀਮਲ ਤੋਂ ਮਿਨੀਮਲ ਸਕਾਰ ਦਿੱਤਾ ਜਾਏ, ਮਤਲਬ ਬਿਲਕੁਲ ਘੱਟ ਸਕਾਰ ਆਏ ਤੇ ਉਸ ਹਿਸਾਬ ਨਾਲ ਹੀ ਉਹਨਾਂ ਦਾ ਟ੍ਰੀਟਮੈਂਟ ਅੱਗੇ ਚੱਲ ਰਿਹਾ। ਜੋ ਵੀ ਉਹਦੇ ਤੇ ਦਵਾਈਆਂ ਲੱਗਣੀਆਂ ਜਾਂ ਮੈਡੀਕੇਸ਼ਨ ਸਕਾਰ ਘੱਟ ਕਰਨ ਵਾਸਤੇ ਲੱਗਣੀਆਂ, ਅਸੀਂ ਉਹ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਮੇਰੇ ਕੋਲ ਫਾਲੋ ਅਪ ਕਰਦੇ ਰਹਿਣ ਤੇ ਅਸੀਂ ਇਹਨਾਂ ਦੇ ਚਿਹਰੇ ਦੇ ਉੱਤੇ ਸਕਾਰ ਨੂੰ ਕੋਸ਼ਿਸ਼ ਕਰੀਏ ਕਿ ਹਟਾਈਏ।